ਯਾਰ ਤੁਹਾਡੇ ਰਿਸ਼ਤੇਦਾਰ ਬਾਹਰ ਗਏ ਲੱਗਦੇ ਆ ਮੈਨੂੰ ਤਗੜੇ ਦੇਸ਼ਾਂ 'ਚ।
ਕਿਉਂ, ਕੀ ਗੱਲ ਹੋ ਗਈ ਬਾਈ?
ਆ ਡੱਬੇ ਵੇਖ ਕਿੱਡੇ ਸੋਹਣੇ ਯਾਰ, ਬਾਹਰੋਂ ਭੇਜਿਆ ਬਈ ਹਲਦੀ ਤੈਨੂੰ ਕਿਸੇ ਨੇ?
ਡੱਬੇ ਨਹੀਂ ਬਾਹਰੋਂ ਭੇਜੇ ਬਾਈ, ਡੱਬੇ ਆਪਣੇ ਆਪ ਦੇ ਆ, ਆਪਣੀ ਆਪ ਦੀ ਪੈਕਿੰਗ ਹੈ ਇਹ।
ਉਹ ਭਰਾਵਾ, ਆਪਣੇ ਜਟਵੈੜਾਂ ਨੂੰ ਕਿਹੜੀ ਤੂੰ ਪੈਕਿੰਗ, ਇਹ ਤਾਂ ਕੰਪਨੀਆਂ ਕਰਦੀਆਂ ਹੁੰਦੀਆਂ ਵੱਡੀਆਂ ਵੱਡੀਆਂ। ਆਹ ਕਿੱਥੋਂ ਸਟicker ਜੇ ਬਣਾ ਲਿਆ, ਆਹ ਕਿੱਥੋਂ ਲਿਖਾ ਲਿਆ ਸਕੈਨਰ ਸਕੂਨਰ ਲਾ ਤੂੰ?
ਬਾਈ ਜੀ, ਜਿੰਨਾ ਚਿਰ ਕਿਸੇ ਨੂੰ ਦੱਸੋ ਨਾ, ਮੈਂ ਇਕੱਲੇ ਇਕੱਲੇ ਬੰਦੇ ਨੂੰ ਜਾ ਕੇ ਨਹੀਂ ਦੱਸ ਸਕਦਾ ਇਹਦੀ ਖਾਸੀਅਤ ਕੀ ਹੈ। ਆਹ ਨਾਲ ਮਸ਼ੀਨ ਦੀ ਫੋਟੋ ਵੀ ਬਣੀ ਹੈ ਵੀ ਇਹ ਜਿਵੇਂ ਆਪਾਂ ਪੁਰਾਣੇ ਸਮਿਆਂ 'ਚ ਕੀ ਹੁੰਦਾ ਸੀਗਾ, ਕੁੱਟ ਕੇ ਘੋਟਿਆਂ ਨਾਲ ਹਲਦੀ ਤਿਆਰ ਕਰਦੇ ਸੀ, ਉਸ ਤਰੀਕੇ ਨਾਲ ਇਹ ਕਟਾਈ ਕਰਕੇ ਹਲਦੀ ਤਿਆਰ ਕੀਤੀ ਗਈ ਆ।
ਲਿਖਿਆ ਵੀ ਪੰਜਾਬੀ ਚ ਆ ਬਾਈ ਨੇ ਇਹ ਵੀ ਗੱਲ ਵਧੀਆ।
ਸਾਰਾ ਪੰਜਾਬੀ 'ਚ ਬਈ, ਆਪਾਂ ਆਪਦਾ ਮਾਂ ਬੋਲੀ ਨੂੰ ਮੂਹਰੇ ਰੱਖਿਆ ਹੈਗਾ। ਇਹ ਨਹੀਂ ਵੀ ਇੱਥੇ ਅੰਗਰੇਜ਼ੀ ਛਾਪਤੀ ਉੱਥੇ ਆਵੇ। ਨਾਲ ਪ੍ਰੋਪਰ ਹਲਦੀ ਪਾਊਡਰ, ਸਾਰੀ ਆਰਗੈਨਿਕ ਹੈ ਬਈ। ਪੀਏਯੂ ਦੀ ਆਰਗੈਨਿਕ ਪੰਜਾਬ ਟੂ ਵੈਰਾਈਟੀ ਹੈ ਇਹ। ਬਹੁਤ ਵਧੀਆ ਪਾਊਡਰ ਇਹਦਾ ਆਇਆ ਹੈਗਾ। ਘਰੇ ਸਟੀਮ ਕੀਤੀ ਆ। ਆਮ ਕੀ ਕਰਦੇ ਆ ਜਿਹੜੇ ਕਿਸਾਨ ਵੀ ਲਾਉਂਦੇ ਆ ਕੁਛ, ਕੜਾਹਿਆਂ 'ਚ ਉਬਾਲ ਲੈਂਦੇ।
ਕੜਾਹਾਂ 'ਚ ਵਾਲ ਲੈਂਦੇ ਆ।
ਉਬਾਲਣ ਵਾਲਾ ਰਾਹਵੀਰ ਤੈਨੂੰ ਮੈਂ ਦੱਸਾਂ, ਜਿਵੇਂ ਪੁਰਾਣੇ ਬਜ਼ੁਰਗ ਪੋਸਤ ਖਾਂਦੇ ਸੀ ਆਪਣੇ, ਜਦੋਂ ਉਬਾਲ ਲੈਂਦੇ ਸੀ ਅਸਰ ਸਾਰਾ ਨਿਕਲ ਜਾਂਦਾ ਸੀ ਪਾਣੀ 'ਚ, ਪਿੱਛੇ ਸੂੜਾ ਰਹਿ ਜਾਂਦਾ ਸੀ।
ਹੂੰ ਵਾਲ ਲੈਂਦੇ ਜੀ, ਪਾਣੀ ਪੀ ਲੈਂਦੇ, ਦੂਜਾ ਸੱਟ ਦਿੰਦੇ ਸੀ। ਹੂੰ
ਉਵੇਂ ਹੁਣ ਹਲਦੀ ਨਾ ਹੋਈ ਜਾਂਦਾ। ਆਮ ਬੰਦੇ ਕੀ ਕਰਦੇ ਆ ਬਈ, ਇਹਨੂੰ ਚੱਕ ਕੇ ਕੜਾਹੇ 'ਚ ਉਬਾਲ ਲਈ, ਪਾਣੀ ਡੋਲਦਾ, ਪਿੱਛੇ ਰੰਗਦਾਰ ਪਾਊਡਰ ਰਹਿ ਜਾਂਦਾ।
ਹੂੰ
ਪਰ ਇਹਦੇ 'ਚ ਪੂਰਾ ਕਰਕੂਮਿਨ ਹੋਊਗਾ ਜਿਹੜਾ ਇਹਦਾ ਗੁਣ ਹੁੰਦਾ। ਹਲਦੀ ਸਾਡੀ ਰਸੋਈ ਦਾ ਡਾਕਟਰ ਸੀਗੀ। ਸਾਨੂੰ ਡਾਕਟਰਾਂ ਕੋਲੇ ਕਿਉਂ ਜਾਣਾ ਪਿਆ? ਕਿਉਂਕਿ ਇਹਦਾ ਜਿਹੜਾ ਗੁਣ ਸੀ ਉਹ ਪਾਣੀ 'ਚੋਂ ਉਬਾਲ ਕੇ ਹੀ ਕੱਢਤਾ।
ਮੈਂ ਬਈ ਬੱਕਰੀਆਂ ਨੂੰ ਵੀ ਪਾਉਣਾ ਇਹ, ਬੂਟੇ ਲਾਏ ਆ ਉਹਨਾਂ ਦੀਆਂ ਜੜਾਂ 'ਚ ਵੀ। ਹਲਦੀ ਤਾਂ ਫਿਰ ਬਈ ਬਾਹਲੀ ਤਗੜੀ ਚੀਜ਼ ਆ।
ਹਲਦੀ ਤਾਂ ਬਈ ਬਾਹਲੀ ਤਗੜੀ ਚੀਜ਼ ਆ। ਆਪਾਂ ਬਈ ਇਹਨੂੰ ਪੀਸ ਕੇ ਪਾਊਡਰ ਹੁਣ ਆਪਣਾ ਤਿਆਰ ਹੈ ਬਿਲਕੁਲ। ਬਹੁਤ ਸਾਰੇ ਕਿਸਾਨ ਭਰਾਵਾਂ ਦਾ ਜਾਂ ਹੋਰ ਆਪਣੇ ਦੋਸਤਾਂ ਮਿੱਤਰਾਂ ਦਾ ਫੋਨ।
ਬਈ ਰੰਗ ਰੁੰਗ ਤਾਂ ਨਹੀਂ ਪਾਇਆ ਯਾਰ, ਐ ਖੱਟੀ ਖੱਟੀ ਇਹ?
ਬਈ ਰੰਗ ਹਲਦੀ ਦਾ ਹੁੰਦਾ ਹੀ ਆਹ ਕੁਦਰਤੀ। ਕੋਈ ਰੰਗ ਸਾਬਤ ਕਰਦੇ, ਕੋਈ ਕੈਮੀਕਲ ਸਾਬਤ ਕਰਦੇ, ਕੁਝ ਵੀ ਸਾਬਤ ਕਰਦੇ, ਆਪਾਂ ਜਵਾਬਦੇਹ ਆ ਬਾਈ ਜੀ। ਫੁੱਲ ਚੈਲੰਜ ਆ। ਆਪਦੇ ਖੇਤ ਲੱਗੀ ਸੀ, ਤੁਸੀਂ ਤਾਂ ਬਾਈ ਜਗਮੀਤ ਵੀਡੀਓ ਕਰਕੇ ਗਏ ਹੋ ਆ ਕੇ, ਹਨਾ?
ਹੂੰ
ਉਹੀ ਹਲਦੀ ਆ, ਆਪ ਸਟੀਮ ਕੀਤੀ ਆ, ਆਪ ਪੈਕ ਕੀਤੀ ਆ, ਡੱਬਿਆਂ 'ਚ ਪਾਉਣ ਦਾ ਮਤਲਬ ਇਹ ਸੀ।
ਲੈ ਬਈ ਆ ਵੀ ਖੁਸ਼ੀ ਹੋਈ, ਆਪਣੇ ਪੰਜਾਬੀ ਭਰਾ ਬਈ ਵੱਡੀਆਂ ਕੰਪਨੀਆਂ ਦੇ ਪੈਰਾਂ 'ਚ ਪੈਰ ਮਾਰਨ ਲੱਗ ਗਏ ਤੇ ਸਾਥ ਆਪਾਂ ਦੇਣਾ, ਕਿਉਂਕਿ ਆਪਾਂ ਜਾ ਕੇ ਦੁਕਾਨ ਤੋਂ ਵੀ ਉਨੇ ਹੀ ਪੈਸੇ ਦੇਣੇ ਆ, ਉਨੇ ਹੀ ਬਾਈ ਦੇ, ਕੋਈ ਮਹਿੰਗੀ ਹੈ ਨਹੀਂ ਗੀ ਬਾਹਲੀ, ਕੋਈ ਪੰਜ ਸੱਤ ਰੁਪਈਆਂ ਦਾ ਫਰਕ ਹੋ ਸਕਦਾ ਆਰਗੈਨਿਕ ਕਰਕੇ ਤੇ, ਪਰ ਸਿਰਾ ਕੰਮ ਹੈ, ਸਿਰਾ ਪੈਕਿੰਗ ਐ ਨਹੀਂ ਕਿ ਬਈ ਲਿਫਾਫਿਆਂ 'ਚ ਪਾ ਪਾ ਕੇ ਐਂ ਫੜਾਈ ਜਾਂਦਾ ਹੁੰਦਾ। ਅੱਗੇ ਐਂ ਹੁੰਦੀ ਜੱਟ ਸੌਦਾ, ਅਗਲਾ ਕਹਿੰਦਾ ਯਾਰ ਕਿੱਧਰ ਖਿੱਲਰਦੀ ਜਾਊ ਉਹ ਜਾਊ। ਆਹ ਵੇਲਾ ਬਈ ਕਿੰਨਾ ਚਿਰ ਮਰ।